ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜਵੰਦਾ। ਜਵੰਦਾ ਪਿੰਡ ਬਿਲਕੁਲ ਨਜ਼ਦੀਕ ਪਿੰਡ ਲੌਕੇ ਦੇ ਵੀ ਥੋੜੀ ਦੂਰੀ ਤੇ ਰਹਿ ਜਾਂਦਾ ਹੈ। ਇੱਕ ਪਾਸੇ ਖੱਬੇ ਰਾਜਪੂਤਾ ਪਿੰਡ ਵੀ ਆ ਜਾਂਦਾ ਹੈ ਤੇ ਭਾਜੀ ਸਰਬਜੀਤ ਸਿੰਘ ਹੁਣਾਂ ਦੇ ਘਰ ਆਏ ਆਪਾਂ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਦੂਰੀ ਥੋੜੀ ਆ ਇਸ ਪਿੰਡ ਦੀ। ਮੇਰਾ ਭਰਾ ਕੋਈ ਵੀ ਵਿਜ਼ਿਟ ਕਰਨੀ ਚਾਹੁੰਦਾ ਤੇ ਜਦੋਂ ਕੋਈ ਮਾਲਵੇ ਵਾਲੀ ਸਾਈਡ ਤੋਂ ਵੀ ਤੁਸੀਂ ਆਓਗੇ, ਹਰੀਕਾ ਪੱਤਨ ਅਕ੍ਰੋਸ ਕਰਦੇ ਆ, ਸਰਹਾਲੀ 15 ਕਿਲੋਮੀਟਰ ਦੀ ਦੂਰੀ ਤੇ ਆ। ਅੱਗੇ ਕੋਈ 5-4 ਕਿਲੋਮੀਟਰ ਦੂਰੀ ਨੌਸ਼ਹਿਰੇ ਪੰਨੂਆਂ ਦੀ ਆ। ਨੌਸ਼ਹਿਰੇ ਪੰਨੂਆਂ ਤੋਂ ਇੱਕ ਸੜਕ ਆਉਂਦੀ ਆ ਪਿੰਡ ਜਵੰਦੇ ਨੂੰ, ਠੀਕ ਆ ਜੀ, ਤੇ ਖੱਬੇ ਰਾਜਪੂਤਾਂ ਨੂੰ ਵੀ ਆਉਂਦੀ ਆ ਪਿੰਡ ਜਵੰਦੇ ਨੂੰ। ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਜਵੰਦੇ ਪਿੰਡ ਤੋਂ ਪਿੰਡ ਲੌਕੇ ਨੂੰ ਸੜਕ ਜਾਂਦੀ ਆ। ਇਸੇ ਸੜਕ ਦੇ ਉੱਪਰੋਂ ਪਿੰਡ ਖੱਬੇ ਰਾਜਪੂਤਾਂ ਨੂੰ ਸੜਕ ਨਿਕਲਦੀ ਆ। ਇਸੇ ਸੜਕ ਦੇ ਉੱਪਰ ਵੀਰ ਸਰਬਜੀਤ ਸਿੰਘ ਹੁਣਾਂ ਦਾ ਘਰ ਹੈਗਾ। ਵੈਸੇ ਘਰੇਲੂ ਮਾਲ ਹੁੰਦਾ ਵੀਰ ਹੁਣਾਂ ਦੇ ਕੋਲ। ਤਕਰੀਬਨ ਅੱਜ ਤੋਂ ਕੋਈ ਸਾਲ ਡੇਢ ਸਾਲ ਪਹਿਲਾਂ ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀਗੀ, ਉਦੋਂ ਵੀ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾਈ ਸੀ ਆਪਾਂ। ਅੱਜ ਵੱਛੀਆਂ ਦੋ ਵੀਰ ਸੇਲ ਕਰਦਾ ਪਿਆ। ਇੱਕ ਤਾਂ ਜਰਸੀ ਵਹਿੜ ਸੂਈ ਸਵਾਈ ਆ, ਮਗਰ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ ਗਈ ਆ। ਇੱਕ ਵਹਿੜ ਤਕਰੀਬਨ ਪਿਛਲੇ ਸੂਬੇ ਵੀਰ ਉਹਨਾਂ ਨੇ ਲਿਆਂਦੀ ਸੀਗੀ, ਪਿਛਲਾ ਸੂਆ ਘਰੇ ਦੁੱਧ ਚਵਾਈ ਕੀਤੀ ਆ, ਚੰਗੇ ਮਿਲਕ ਰਿਕਾਰਡ ਵਾਲੀ ਆ। ਇਸ ਵਕਤ ਕਿੰਨੇ ਦੁੱਧ ਤੇ ਚੱਲਣ ਡਈ ਆ ਤੇ ਕਿੰਨੇ ਮਹੀਨਿਆਂ ਦੀ ਅੱਗੇ ਇਹ ਗੱਭਣਾ ਕਰਮਾਂ ਵਾਲੀ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਤਰੀਕ ਅੱਜ ਕਿਸਾਨ ਵੀਰੋ 8 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਦਾ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਸਾਰੇ ਭਰਾ ਆਪਣੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਸਰਬਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ, ਸਿਹਤਾਂ ਰਾਜੀ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਭਾਜੀ, ਉਦੋਂ ਆਪਾਂ ਤਕਰੀਬਨ ਕੋਈ ਸਾਲ ਡੇਢ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ, ਇੱਕ ਜਰਸੀ ਵੈੜ ਦਿਖਾਈ ਸੀ।
ਹਾਂਜੀ ਹਾਂਜੀ, ਉਦੋਂ ਪਾਈ ਜੀ। ਹਾਂਜੀ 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 ਹਾਂਜੀ।
ਮੈਨੂੰ ਲੱਗਦਾ ਵੀ ਜ਼ਿਆਦਾ ਸ਼ੌਂਕ, ਜ਼ਿਆਦਾ ਪ੍ਰੇਮ ਜਰਸੀ ਬਰੀਡ ਨਾਲ ਹੀ ਆ।
ਹਾਂਜੀ, ਜਰਸੀ ਦਾ ਸ਼ੌਕ ਰੱਖਦੇ ਆਪਾਂ। ਹਾਂ ਹਾਂ
ਮੈਨੂੰ ਲੱਗਦਾ ਥੋੜਾ ਜਿਹਾ ਆਪਣੇ ਇਰਦ ਗਿਰਦ ਵੀ ਆ ਦੋ ਤਿੰਨ ਚਾਰ ਜਿਹੜੀਆਂ ਵਹਿੜਾਂ ਜਰਸੀ ਬਰੀਡ ਦੇ ਵਿੱਚ ਹੀ ਆ।
ਹਾਂ, ਹਾਂਜੀ ਹਾਂਜੀ
ਅੱਛਾ ਵੀਰ ਸਰਬਜੀਤ, ਇੱਕ ਤੁਸੀਂ ਜਿਹੜੀ ਤੋਕੜ ਗੱਬਣ ਵਹਿੜ ਸੇਲ ਕਰਦੇ ਜੇ ਜਰਸੀ, ਵੱਛੀ ਚੰਗੀ ਆ, ਪ੍ਰੋਪਰ ਡਿਟੇਲ ਤੁਹਾਡੇ ਤੋਂ ਆਪਾਂ ਲੈਣੀ ਸਟਾਰਟ ਕਰਾਂਗੇ।
ਹਾਂਜੀ ਹਾਂਜੀ
ਇਹ ਵੱਛੀ ਇੱਥੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ
ਤੇ ਆਹ ਵੱਛੀ ਆਪਣੇ ਕੋਲ ਸੂਈ ਤਾਜੀ ਜੀ?
ਹਾਂਜੀ, ਇਹ ਤਾਂ ਕੱਲ ਸੂਈ ਹੈ ਜੀ।
ਇਹ ਕੱਲ ਦੀ ਸੂਈ ਆ, ਠੀਕ ਆ ਜੀ।
ਹਾਂਜੀ,
ਸੋ ਸ਼ੁਰੂਆਤ ਦੋਸਤੋ ਜਿਹੜੀ ਤੋਕੜ ਗੱਬਣ ਵੱਛੀ ਹੈ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਆ, ਪੰਜਾਬ ਵਾਲੀ ਆ, ਬਿਲਕੁਲ ਆਪਾਂ ਕਹਿ ਲਈਏ ਵੀ ਰੈੱਡ ਕਲਰ ਦੇ ਵਿੱਚ ਆ। ਤੇ ਇਹ ਭਾਜੀ ਐਰਕੀ ਫਿਰ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ।
ਤੀਸਰਾ ਸੂਆ।
ਹਾਂਜੀ ਹਾਂਜੀ ਹਾਂਜੀ, ਨਹੀਂ, ਦੂਜੇ ਸੂਏ।
ਤੇ ਦੂਜੇ ਸੂਏ ਆਪਾਂ ਲਿਆਂਦੀ ਸੀ ਜਾਂ ਪਹਿਲੇ ਸੂਏ ਜੀ? ਦੂਸਰੇ ਸੂਏ ਜੀ,
ਹਾਂ, ਇੱਕ ਸੂਆ ਆਪਾਂ ਇਹਦਾ ਪੀਤਾ ਜਿਹਦੀ ਕਿ ਇਹ ਦਾ ਸੂਆ ਪੀਤਾ ਤੇ ਹਾਂ ਵੈੜ ਇਹਦੀ 29 ਤਰੀਕ ਨੂੰ ਗੱਭਣ ਹੋ ਗਈ ਆ।
ਠੀਕ ਆ। ਆਹ ਬੱਚੀ ਨੂੰ ਜਨਮ ਦਿੱਤਾ ਇਹਨੇ, ਦੂਜੇ ਸੂਬੇ ਦੀ ਆ।
ਇਹ ਇਹਦੀ ਬੱਚੀ, ਹਾਂ, ਪਿਛਲੇ ਸੂਏ।
ਬਹੁਤ ਸੋਹਣੀ ਬੱਚੀ ਆ। ਸੋ ਦੋਸਤੋ ਇਹ ਦੂਜੇ ਸੂਬੇ ਦੀ ਤੇ ਇਹ ਵੀ ਅੱਗੇ ਤੁਸੀਂ ਹੁਣ ਗੱਭਣ ਕਰਾਤੀ 29 ਅਪ੍ਰੈਲ ਤੋਂ।
ਹਾਂ, 29 29 ਤਰੀਕ ਨੂੰ ਗੱਭਣ ਕਰਾਤੀ ਹੈ। ਹਾਂ, 29 ਅਪ੍ਰੈਲ।
29 ਅਪ੍ਰੈਲ ਤੋਂ ਇਹ ਵੀ ਗੱਭਣ ਕਰਾਤੀ ਆ। ਇਹ ਦੋਸਤੋ ਪਿਛਲੇ ਸੂਬੇ ਦੀ ਬੱਚੀ ਆ। ਵੈੜ ਵੱਲ ਆਪਾਂ ਤੁਹਾਨੂੰ ਲੈ ਚੱਲਦੇ ਆ। ਹੁਣ ਇਹਨੇ ਤੀਜਾ ਸੂਆ ਸੂਣਾ ਤੇ ਹੁਣ ਭਾਜੀ 7 ਮਹੀਨੇ ਕੰਪਲੀਟ ਕਰਦੀ ਆ ਕਿੰਨੀ ਤਰੀਕ ਨੂੰ
ਹਾਂਜੀ, 7 ਮਹੀਨੇ 12 ਤਰੀਕ ਨੂੰ ਇਹਦੇ ਕੰਪਲੀਟ ਆ।
ਜੀ?
ਆਪਾਂ ਦਾ ਦੁੱਧ 12 13 ਕਿਲੋ ਹੀ ਅੱਜ ਤੋਂ 2-4 ਦਿਨ ਪਹਿਲੋਂ, ਤੇ ਆਪਾਂ ਹੁਣ ਬਿਲਕੁਲ ਤੂੜੀ ਤੇ ਲਿਆਂਦੀ ਆ ਦੁੱਧ ਸੁਕਾਉਣ ਦਾ ਕਰਕੇ।
ਠੀਕ ਹੈ, ਠੀਕ ਹੈ, ਵੀ ਵੰਡ ਵੁੰਡ ਥੋੜਾ ਘਟਾਤਾ।
ਜੇ ਹਾਂ, ਜੇ ਕੋਈ ਕਵੇ ਵੀ ਨਹੀਂ ਤੁਸੀਂ 12 13 ਚਵਾ ਕੇ ਦਿਓ, ਸਾਈ ਪੈਨਾ ਕਰ ਲੈਣ, 12 13 ਹੀ ਦੁੱਧ ਚਵਾ ਦਾਂਗੇ ਇਹਦਾ ਫੇਰ ਦੁਬਾਰਾ।
ਹਾਂਜੀ, ਠੀਕ ਆ। ਵੀ ਸੱਜਰ ਦਾ 22 ਲੀਟਰ ਸੀ,
ਹਾਂ, ਸੱਜ ਦਾ 20 22 21 22 ਲੀਟਰ ਦੁੱਧ ਚੋਇਆ ਆ।
21 22 ਕਿਲੋ। ਲਓ ਵੀ 21 22 ਕਿਲੋ ਦੋਸਤੋ ਸੱਜਰ ਦਾ ਦੁੱਧ ਚੋਇਆ।
ਜੇ ਕੋਈ ਵੀਰ ਪਿਛਲੀ ਵਾਰ ਜੋ ਸੂਈ ਆ, ਉਹ ਟਾਈਮ ਦੀ ਤਿਆਰੀ ਦੀ ਫੋਟੋ ਫਾਟੋ ਮੰਗੀ, ਆਪਣੇ ਕੋਲ ਹੈਗੀ ਆ।
ਤੇ ਹਾਂਜੀ ਹੈਗੀ ਆ, ਮੌਕੇ ਤੇ ਮੌਜੂਦ ਆ।
ਹਾਂ, ਆਪਣੇ ਕੋਲ ਹੈਗੀ।
ਤੇ ਲਿਆਓ ਵੀਰ ਜੀ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਸੋ ਦੋਸਤੋ, ਇਸ ਵਾਰ ਇਹ ਤੀਜਾ ਸੂਆ ਸੂਣ ਵਾਲੀ ਆ ਤੇ 7 ਮਹੀਨੇ ਇਸ ਵੈੜ ਦੇ ਕੰਪਲੀਟ ਕਰ ਜਾਣੇ ਆ 13 ਮਈ ਨੂੰ ਜੀ।
ਜਦੋਂ ਬਿਲਕੁਲ ਸੂਈ ਨਾ ਤਾਜੀ, ਉਸ ਟਾਈਮ ਦੀ ਆਪਣੇ ਕੋਲ ਫੋਟੋ ਇਹਦੀ ਹੈਗੀ।
ਠੀਕ ਆ। ਸੋ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਬੱਚੀ ਦੀ। ਜਿੱਦਾਂ ਪੰਜਾਬ ਵਾਲੀ ਆਪਾਂ ਜਰਸੀ ਬਹੁਤੇ ਭਰਾ ਡਿਮਾਂਡ ਕਰਦੇ ਆ ਵੀ ਵੱਡੀ ਬੱਚੀ ਚਾਹੀਦੀ ਆ, 20 ਲੀਟਰ ਤੋਂ ਪਲੱਸ ਚੱਲਣ ਵਾਲੀ, ਇਹ ਪੰਜਾਬ ਵਾਲੀ ਜਰਸੀ ਆ, ਠੀਕ ਆ ਜੀ। ਇਸ ਵਕਤ ਵੀ ਤਕਰੀਬਨ ਕੋਈ 12-13 ਲੀਟਰ ਤੋਂ ਥੋੜੀ ਜਿਹੀ ਬੈਕ ਹੋਈ ਆ, ਕਿਉਂਕਿ ਥੋੜਾ ਵੰਡ ਜਾਂ ਫੀਡ ਉਹ ਘਟਾ ਦਿੱਤੀ ਸੀ।
ਬਿਲਕੁਲ ਬਿਲਕੁਲ ਦੁੱਧ
ਇਕੱਲੀ ਤੂੜੀ ਤੇ ਜਿਹੜੀ ਚਵਾਈ ਇਹਦੀ ਕਰਦੇ ਪਏ ਵੀਰ ਹੋਣੀ, ਤੇ 8-9 8-9 ਕਿਲੋ ਦੁੱਧ ਹੈਗਾ।
ਸੁਕਾਉਣ ਤੇ ਦੁੱਧ ਆ ਗਿਆ, ਆਪਾਂ ਦੁੱਧ ਨੂੰ ਘਟਾ ਦਈਏ।
ਠੀਕ ਆ ਜੀ। ਸੋ ਬਾਕੀ ਥਣ ਬਹੁਤ ਸੋਹਣਾ ਠੀਕ ਆ ਜੀ, ਹਵਾਨੇ ਚੱਡੇ ਦੀ ਬਿਲਕੁਲ ਸਾਫ਼, ਲੇਵੇ ਦੀ ਬਣਤਰ ਤੋਂ ਇੱਕ ਨਾਰਮਲੀ ਤੁਸੀਂ ਅੰਦਾਜ਼ਾ ਲਾ ਜਾਓਗੇ। ਸੋ 20-22 ਕਿਲੋ ਵਾਲੇ ਪਸ਼ੂ ਤਾਂ ਬਿਲਕੁਲ ਠੀਕ ਆ ਜੀ। ਤੇ ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਚੰਗੇ ਸੋਹਣੇ ਰੰਗ ਦੇ ਵਿੱਚ ਆ। ਤੇ ਇਹਦੀ ਭਾਜੀ ਸਰਬਜੀਤ ਸਿੰਘ ਜੀ ਕੀ ਡਿਮਾਂਡ, ਕੀ ਮੁੱਲ ਕਰਦੇ ਆ?
ਇਹਦਾ ਆਪਾਂ ਰੁਪਈਆ ਲੈਣਾ 65,000 ਲੈਣਾ ਵਾ, ਲੈਣਾ ਹੀ ਆ।
65,000। ਵੀ ਡਿਮਾਂਡਾਂ ਤਾਂ ਭਾਵੇਂ ਜੋ ਮਰਜ਼ੀ ਕਰੀ ਚੱਲੋ।
ਹਾਂ, ਬਾਕੀ ਚਲੋ ਤੁੰਨੀ ਕੀ ਹੋ ਸਕਦਾ, ਬਿਲਕੁਲ ਉਹ ਨਹੀਂ ਹੋ ਸਕਦਾ, ਪਰ ਕਿਉਂਕਿ ਇਹਦੀ ਆਪਾਂ ਕਰਤੂਤ ਦੇ ਲੈਣਾ, ਉਦਾਂ ਇਹ ਨਹੀਂ ਲੈਣਾ, ਇਹਦੀ ਕਰਤੂਤ ਦੇ ਪੈਸੇ ਲੈਣੇ ਆ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਸੋ ਨਸਲ ਬਰੀਡ ਦਾ ਜਿਹੜਾ ਦੋਸਤੋ ਮੁੱਲ ਮੰਗਿਆ ਜਾਂਦਾ ਤੇ ਇਹ 65,000 ਰੁਪਈਆ ਲੈਣ ਦੇਣੀ ਆ, ਠੀਕ ਆ ਜੀ।
ਹਾਂ,
7 ਮਹੀਨੇ ਕੰਪਲੀਟ ਹੋ ਜਾਣੇ ਆ 13 ਮਈ ਨੂੰ, ਇੱਕ ਵਾਰੀ ਫਿਰ ਕਨਫਰਮ ਕਰ ਦਈਏ। ਬਾਕੀ ਚੋਣ ਚ ਬਾਅਦ ਚੰਗੀ ਨਿਕਲੂਗੀ ਕੋਈ।
ਬਿਲਕੁਲ ਓਕੇ। ਚੁਆਈ ਹੋ ਜਾਣੀ ਆ ਤੇ ਹੁਣ ਕਿਹੜੀ ਬੇ ਬੜੇ ਚੁਆਈ ਹੋ ਜਾਣੀ।
ਬਿਲਕੁਲ। ਲਓ ਜੀ, ਠੀਕ ਆ। ਸੋ 8 ਕਿਲੋ ਜਿਹੜਾ ਦੋਸਤੋ ਦੁੱਧ ਹੈਗਾ, ਚੋ ਕੇ ਮੇਰਾ ਭਰਾ ਖੁੱਲੇ ਡੋਲੇ ਸਮੇਂ ਕੱਢ ਕੇ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੇ। ਸੋ ਵਿਰਲ ਵੰਡ, ਬਾਕੀ ਥਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ। ਸੋ ਵੱਛੀ ਸਾਰੀ ਬਹੁਤ ਖੂਬਸੂਰਤ ਆ, ਇੱਕ ਝਲਕ ਦੇ ਵਿੱਚ ਵੇਖਦੇ ਆ ਸਾਰੀ ਖਿਡਾਰੀ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਵੀ ਸ਼ੈ ਕੀ ਆ, ਠੀਕ ਆ। ਸੋ ਇੱਕ ਸੈਕਿੰਡ ਨੰਬਰ ਤੇ ਵੀਰ ਇਧਰਲੇ ਪਾਸੇ ਆ ਜਾਈਏ ਤੇ ਆਹ ਵੱਛੀ ਆਪਾਂ ਸੇਲ ਕਰਦੇ ਆ। ਇਹ ਵੀ ਤਕਰੀਬਨ ਤਾਜ਼ੀ ਸੂਈ ਅੱਜ, ਇਹ ਕੱਲ ਦੀ ਸੂਈ ਆ।
ਹਾਂਜੀ, ਇਹ ਬਿਲਕੁਲ ਤਾਜੀ ਕੱਲ ਸੂਈ ਹੈ। ਹਾਂ, ਜੇ ਦੀ ਵਗੈਰਾ ਦੀ ਵੀਡੀਓ ਆਪਣੇ ਕੋਲ ਹੈਗੀ।
ਬੱਚਾ ਇਹਦੇ ਇਹਦੀ ਜੇਰ ਜੂਰ ਪਈ ਦੀ, ਠੀਕ ਆ ਵੀਰੇ।
ਹਾਂ, ਵੀਡੀਓ ਹੈਗੀ। ਹਾਂ
ਲਓ ਵੀ ਇਹਦੀ ਦੋਸਤੋ ਜੇਰ ਜੂਰ ਪ੍ਰੋਪਰ ਪਈ ਦੀ ਵੀਡੀਓ ਹੈਗੀ ਆ, ਉਹ ਮੇਰੇ ਭਰਾਵਾਂ ਨੂੰ ਮਿਲ ਜੂਗੀ। ਜਿਹੜਾ ਵੀ ਵੀਰ ਕੋਈ ਸੌਦਾ ਕਰਦਾ, ਖਰੀਦਦਾਰੀ ਕਰੂਗਾ ਇਸ ਵੈੜ ਦੀ, ਉਹਨੂੰ ਜੇਰ ਦੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ। ਇਹਦੇ ਮਗਰ ਬੱਚੀ ਬਹੁਤ ਪਿਆਰੀ ਆ।
ਹਾਂ, ਵੱਛੀ ਹੋਊਗੀ।
ਮਦਰ ਬੇਸ਼ੱਕ ਥੋੜੀ ਜਿਹੀ ਕ੍ਰੋਸ ਉਹਦੇ ਵਿੱਚ ਆ ਗਈ ਹੈ, ਜਰਸੀ ਦੇ ਵਿੱਚ ਕ੍ਰੋਸ ਆ। ਤੇ ਆਹ ਜਿਹੜੀ ਤੁਸੀਂ ਵੇਖੋਗੇ ਬੱਚੀ ਬਿਲਕੁਲ ਆਪਾਂ ਕਹਿ ਲਈਏ ਵੀ 100 ਚੋਂ 101% ਜਿਹੜੀ ਹੈ ਪਿਓਰ ਬੱਚੀ ਆ, ਜਰਸੀ ਬਰੀਡ ਦੇ ਵਿੱਚ ਬਹੁਤ ਪਿਆਰੀ ਆ। ਇਹ ਕੱਲ ਦੀ ਸੂਈ ਆ ਤੇ ਭਾਜੀ ਦੋ ਕੁ ਹੋ ਗਈਆਂ ਚਵਾਈਆਂ ਦੀਆਂ।
ਆਹ ਦੋ ਮੰਨ ਲਓ ਗਈਆਂ।
ਠੀਕ ਆ ਜੀ, ਠੀਕ ਆ। ਚੋਣ ਚਵਾ ਦੀ ਚੰਗੀ ਨਿਕਲੀ ਵੀਰ, ਠੀਕ ਆ।
ਚੋਣ ਚੋਣ ਓਕੇ ਆ।
ਇਹ ਵੀ ਕੱਢ ਲਈਏ ਬਾਹਰ, ਤੋੜ ਕੇ ਦਿਖਾ ਦਈਏ। ਹਾਈਟ ਇਹਦੀ ਮੀਡੀਅਮ ਆ ਦੋਸਤੋ, ਮੀਡੀਅਮ ਹਾਈਟ ਆ। ਰੰਗ ਦੀ ਗੱਲ ਕਰੀਏ, ਰੰਗ ਸੇਮ ਹੀ ਆ, ਬਿਲਕੁਲ ਡਾਰਕ ਰੈੱਡ ਇਹਦਾ ਕਲਰ ਆ। ਚੱਡੇ ਲੇਵੇ ਦੀ ਸਾਫ ਸੁਥਰੀ ਆ, ਬਾਕੀ ਚੋਣ ਚੰਗੀ ਆ। ਉਹ ਕਿਸੇ ਭਰਾ ਨੇ ਤੇ ਆ ਕੇ ਚੋ ਕੇ ਤਸੱਲੀ ਕਰ ਹੀ ਲੈਣੀ ਆ। ਬਾਕੀ ਪ੍ਰੋਪਰ ਤੁਸੀਂ ਵੀਡੀਓ ਦੇ ਵਿੱਚ ਥਣ ਭਾਂਡਾ ਦੇਖ ਲਓ। ਦੋਸਤੋ ਮੇਰਾ ਵੀਰ ਕੋਈ 12 ਲੀਟਰ ਜਾਂ 13 ਤੋਂ ਪਲੱਸ ਵੀ ਚਵਾਈ ਤੁਸੀਂ ਕਰ ਸਕਦੇ ਜੇ, ਜੇ ਕੋਈ ਥਣ ਭਾਂਡਾ ਲੱਗਾ। ਫਿਲਹਾਲ ਹੁਣ ਬੌਲੇ ਤੇ ਤਸੱਲੀ ਕਰਕੇ ਤੁਸੀਂ ਲੈ ਜਾ ਜੇ। ਬੌਲਾ ਇਸ ਵਕਤ ਅੱਜ ਦੂਜੇ ਦਿਨ ਦੀ ਸੂਈ ਦੇ ਥੱਲੇ ਮੌਜੂਦ। ਇਧਰੋਂ ਆਪਾਂ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਈਏ।
ਬਾਕੀ ਵੀ ਸਰਬਜੀਤ, ਚਵਾਈ ਬਿਲਕੁਲ ਓਕੇ, ਜਿਵੇਂ ਆਪਾਂ ਥਣ ਵਿਖਾਇਆ ਸੀਗਾ ਪਹਿਲਾਂ ਵੀ।
ਬਿਲਕੁਲ ਓਕੇ ਓਕੇ ਓਕੇ, ਹਾਂ ਨਹੀਂ ਬਿਲਕੁਲ ਓਕੇ ਦਵਾਈ ਚਵਾਈ, ਜਿੱਦਾਂ ਮਰਜ਼ੀ ਕਰੋ, ਚੋਕੇ ਵੇਖ ਲੈ ਇੱਕ ਗੱਬਣਾ ਉਹਦੀ ਤਸੱਲੀ ਕਰ ਲੈ ਕੋਈ।
ਠੀਕ ਹੈ, ਠੀਕ ਹੈ ਜੀ। ਲਓ ਵੀ ਆਹ ਥਣ ਦੋਸਤੋ, ਥਣ ਵੈਸੇ ਕਰਮ ਵਾਲੀ ਨੂੰ ਦੋਹਰਾ ਹੀ ਲੱਗਾ, ਮੁੱਠੀ ਮੁੱਠੀ ਥਣ ਆ। ਸੋ ਮਿਲਕ ਵੇਨਸ ਕਾਫੀ ਮੋਟੀ ਆ, ਪੂਰਾ ਮੱਝਾਂ ਦਾ ਥਣ ਆ, ਬਹੁਤ ਸਵਾਦੀ ਥਣ ਆ, ਠੀਕ ਆ ਜੀ।
ਤੇ ਥਣ ਤੇ ਮਈਆਂ ਵਰਗਾ ਲਗਾ ਕੇ।
ਸੋ ਸੂਈ ਸਵਾਈ ਆ, ਮਗਰ ਵੱਛੀ ਆ। ਬਹੁਤ ਆਪਣੇ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ ਵੀ ਮਗਰ ਫੀਮੇਲ ਕਾਫ ਹੋਵੇ, ਉਹ ਵੀ ਜਰਸੀ ਬਰੀਡ ਦੇ ਵਿੱਚ। ਸੋ ਵੱਛੀ ਮਗਰ ਆ ਤੇ ਇਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ। ਤੇ ਇਹਦਾ ਵੀਰ ਸਰਬਜੀਤ ਸਿੰਘ ਜੀ ਕੀ ਡਿਮਾਂਡ ਮੁੱਲ?
ਇਹਦਾ 60,000।
60,000 ਵੀ ਲੈਣਾ ਹੀ ਹੈ ਕਿ ਵਿੱਚ ਹੋਊਗਾ?
ਨਹੀਂ, ਇਹਦੀ ਮਾਨਤਨ ਇਹਦਾ ਕਰ ਦਾਂਗੇ, ਇਹਦੀ ਨਹੀਂ ਕਰ, ਇਹਦਾ ਕਰ ਹੋ ਜੂਗਾ ਜੀ, ਇਹਦਾ ਕਰ ਦਾਂਗੇ ਇਹਦਾ।
ਮੌਕੇ ਤੇ ਹੋਊਗਾ, ਖੁੱਲਾ ਡੁੱਲਾ ਕਰਦੇ ਆ ਜੀ। ਹਾਂਜੀ, ਠੀਕ ਆ ਜੀ। ਬਾਕੀ ਦੋਸਤੋ ਪਿੱਠ ਪੁੜੇ ਦੀ ਚੰਗੀ ਆ ਕਰਮਾਂ ਵਾਲੀ, ਉੱਤੋਂ ਤੁਸੀਂ ਵੇਖੋਗੇ ਪੂਰੀ ਫਲੈਟ, ਬਿਲਕੁਲ ਸਿੱਧੀ ਚੌੜਾ ਪਿੱਠ ਪੁੜਾ। ਸੋ ਰੰਗ ਢੰਗ ਵੱਛੀ ਦਾ ਇਹਦਾ ਵੀ ਚੰਗਾ, ਠੀਕ ਹੈ ਜੀ। ਸੋ 60,000 ਦੇ ਵਿੱਚੋਂ ਇਹਦਾ ਮਾਨਤਾਨ ਹੋ ਜਾਊਗਾ। ਸੋ ਪਹਿਲੇ ਨੰਬਰ ਤੇ ਵਿਖਾਈ ਤੁਹਾਨੂੰ ਵੱਡੀ ਜਿਹੜੀ 20 ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਆ, ਇਹ ਤੁਹਾਨੂੰ 65,000 ਦੇ ਵਿੱਚ ਜਿਹੜੀ ਬਿਲਕੁਲ ਹਾਂ ਜਾਂ ਨਾ ਮਿਲ ਜੂਗੀ। ਸੋ ਬਾਕੀ ਫਿਰ ਵੀ ਚਲੋ ਆਏ ਗਏ ਤਾਂ ਵਿੱਚੋਂ ਗੁੰਜਾਇਸ਼ ਹੁੰਦੀ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ।
ਆ ਨਹੀਂ ਚਲੋ ਜੀ।
ਸੋ ਵੱਛੀਆਂ ਦੋਵੇਂ ਚੰਗੀਆਂ ਨੇ, ਜਰਸੀ ਬਰੀਡ ਦੇ ਵਿੱਚ ਵਹਿੜਾਂ ਨੇ, ਪਸੰਦ ਆਈਆਂ ਹੋਣਗੀਆਂ। ਬਾਕੀ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਦਾ ਭਲਾ ਹੋ ਸਕੇ, ਠੀਕ ਹੈ ਜੀ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਇੱਕ ਵੀਰ ਸਰਬਜੀਤ ਸਿੰਘ ਜੀ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
9646101174, 9646101174।
ਠੀਕ ਹੈ ਜੀ, ਠੀਕ ਹੈ, ਓਕੇ ਭਾਜੀ।
ਓਕੇ, ਹਾਂਜੀ ਹਾਂਜੀ।
ਉਹ ਪਸ਼ੂ ਦੋਨੋਂ ਸੋਏ ਸਵਾਏ ਆ, ਦੁੱਧ ਤੇ ਚੱਲਣ ਡਏ ਆ, ਕੋਈ ਬੇਧੜਕ ਇੱਥੇ ਆਣ ਕੇ ਆਪਣਾ ਸੌਦਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।